ਨਾ ਦੇ ਮੁਖੜਾ ਕਹਿੰਦਾ ਪ੍ਰਾਹੁਣਾ ਨੂੰ ਬਹੂ ਨਹੀਂ ਹੈਗੀ ਬਾ- ਅੱਛਾ ਪ੍ਰਾਹੁਣੇ ਦੇ ਨਹੀਂ ਕੋਈ ਗਾਣਾ ਆਇਆ ਹੋਇਆ
ਨਾ ਵੀ ਪਰੌਣੇ ਵੀ ਆ ਸਾਲਿਆ ਸ਼ੀਸ਼ਾ ਬੰਦ ਕਰਨਾ ਦਿਖਾ ਦੇ ਮੁਖੜਾ ਮੇਰੀ ਡੋਲੀ ਵਾਲੀ ਕਾਰ ਵਿੱਚ ਜਾਣ ਦੇ
ਉਹਦਾ ਫਿਰ ਮੈਂ ਜਾ ਰਿਹਾ ਇੱਧਰ ਆ
ਜਾਣੇ ਜਾਣ ਦਾ
ਨਾ ਨਾ
ਲਓ ਜੀ ਚੱਲਿਆ ਓਏ ਤੂੰ ਵੀ ਜਾਏਗਾ ਨਾਲ ਕਿੱਚ ਕੀ ਕਰਨ ਜਾਏਗਾ
ਹਾਂ। ਅਸੀਂ ਆਹ ਕਰਕੇ ਆਉਣੇ ਆ, ਲਿਆਉਣੇ ਆ ਚਾਚੀ।
ਚਾਚੀ ਕਤਾਈ ਤੇਰੀ ਚਾਚੀ ਆ ਆ ਡਰਾਈਵਰ
ਤਾਂ ਚਾਚੀ ਆ ਮੇਰੇ ਤਾਂ। ਉਹ ਬੰਦ ਕਰ ਲਈ।
ਹੈਵੀ ਡਰਾਈਵਰ ਆ ਪਰਾਂ ਹੋ ਜਾ ਕਿੱਥੇ ਆਏਗਾ ਓਏ ਕਿੱਥੇ ਆਏਗਾ
ਹੈ ਵਿਆਹ ਕਰਾ ਕੇ ਲਿਆਉਣਾ ਰੁੱਸ ਗਈ ਬਹੂ ਯਾਰ ਲੋਕ ਬਹੂਆਂ ਨੂੰ ਨੋਰ ਹਾਂ ਬਹੂਆਂ ਨੂੰ ਨਾਰਮਲ ਲੈ ਕੇ ਜਾਂਦੇ ਹੁੰਦੇ ਨੇ ਵਿਆਹ ਤੇ ਫੁੱਲ ਵਾਲੀ ਕਾਰ ਲੈ ਕੇ ਜਾਂਦੇ ਨੇ ਅਸੀਂ ਰੁੱਸੀ ਬਹੂ ਨੂੰ ਮਨਾਉਣ ਵਾਸਤੇ ਫੁੱਲ ਵਾਲੀ ਕਾਰ ਲੈ ਕੇ ਜਾ ਰਹੇ ਆ ਹਾਂ ਰੀ ਮੈਰਿਜ
ਆਈ ਜਾਏਗਾ ਰੀਮੈਰਿਜ ਆ ਮਤਲਬ ਹੂੰ
ਰੀ ਯੂਨੀਅਨ
ਰੀਜਨੀਅਨ ਮੋੜ ਲੈ ਮੋੜ ਲੈ ਮੋੜ ਲੈ ਲੋ ਜੀ ਮੁਖਤਾਰਾ ਦਾ ਆਇਆ ਚੱਲ ਪਰ ਏ!
ਚੱਲ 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 ਵੀਰ
ਚੱਲ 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 ਸ਼ਾਬਾਸ਼ ਗਾੜਾ ਗਾੜੀ ਦਾ ਹਮਸਫਰ ਆਹ ਤਾਂ ਦੇਖ ਲੈ ਟਿੱਡੂ ਆਹ ਤਾਂ ਦੇਖ ਲੈ ਆਹ ਲੱਤ ਤੜਾਊਗਾ ਟਿੱਡੂ ਉਹ ਟਿੱਡੂ ਟਿੱਡੂ ਲੱਤ ਤੜਾਊਗਾ ਆਹ ਪਰਲਾ ਲਮਕ ਰਹੀ ਢਿੱਡ ਸਮੇਤ
ਉਹ ਉਹਦਾ 400 ਰੁਪਏ ਲੱਗਿਆ ਸੀ ਇਹਨਾਂ ਨੇ ਤਾਂ ਬਹੁਤ ਪੈਸੇ ਖਾਦੇ ਤਾਂ।
ਕਿਹਦਾ 400 ਲੱਗਿਆ ਜੀ ਕਿਹਦਾ 400 ਲੱਗਿਆ ਜੀ
ਹੂੰ? ਉਹਦੇ ਕੀ ਉਹਦਾ ਤੂੰ ਤਾਂ ਆਇਆ ਨਹੀਂ ਸੀ।
ਕੋਈ ਨਾ ਜਿੱਦਣ ਉਹ ਉਹ ਕਰਤਾ ਸੀ ਆਇਆ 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 ਚੱਲ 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 ਆਣ ਦੇ ਆਣ ਦੇ ਆਣ ਦੇ ਆਣ ਦੇ
ਵੀ ਮੋਟੇ ਕੰਮ ਵਾਲੇ ਕਰਦੇ
ਕਿਹਾ ਜਿਹਾ ਫੀਲ ਹੋਇਆ ਤੈਨੂੰ ਵਿਆਹ ਵਾਲੀ ਕਾਰ ਤੇ ਬੈਠ ਕੇ ਕਿਹਾ ਜਿਹਾ ਫੀਲ ਹੋਇਆ ਤੈਨੂੰ ਵਿਆਹ ਵਾਲੀ ਕਾਰ ਤੇ ਬੈਠ
ਜਮਾ ਜਿਵੇਂ ਸਿਕਿਉਰਿਟੀ ਜਾਂਦੀ ਤੇ ਨਾਲ ਉਹ ਫੀਲ ਹੋਇਆ
ਕਿਹਦੇ ਨਾਲ ਜਾਂਦੀ ਹੈ ਆਦੀ ਪਿੱਛੇ ਮੈਂ
ਉਹ ਗਾੜਾ ਗਾੜੀ ਯਾਰ
ਇੱਕ ਉਧਰ ਕਿਵੇਂ ਛੋਟਾ ਇੱਕ ਮੈਂ ਫੜਾ ਕੇ ਇੱਧਰ ਇੱਧਰਲਾ ਪਰਾਂ ਹੁੰਦਾ ਉਧਰ ਨਹੀਂ ਐ ਵਿੱਚ ਦੇ ਦੇਣਾ
ਮੈਨੂੰ ਕਿਹਾ ਮੈਂ ਕਿਹਾ ਤੈਨੂੰ ਕਿਹਾ ਜਿਹਾ ਫੀਲ ਹੋਇਆ ਕਹਿੰਦਾ ਜਿਵੇਂ ਸਿਕਿਉਰਿਟੀ ਨਹੀਂ ਆਉਂਦੀ ਹੁੰਦੀ ਵਿਆਹ ਵਾਲਿਆਂ ਨਾਲ ਐ ਫੀਲ ਹੋਇਆ
ਓ ਯਾਰ ਮੇਰੀ ਗੱਲ ਸੁਣੋ ਉਹ ਲਿਆਓ ਯਾਰ
ਆ ਸਾਹਮਣੇ ਕਰ ਲਈ ਮਨਜੋਤ
ਸਰ ਹੈ ਆ ਬੰਦੇ ਨੇ ਸਜਾਈ ਆ ਸਰ ਹੈ ਇੰਨਾ ਸਜਾਈ ਆ ਦੋਆਂ ਨੇ ਦੇਖ
ਉਹ ਤੈਨੂੰ ਐ ਐ ਕਰਾਂਗੇ
ਇੰਨੇ ਦੁਕਾਨ ਖਲਾਉਣੇ ਆ
ਯਾਰ ਇਹਦਾ ਕਹਿਤਾ ਉਹ ਉਹ ਕਹਿੰਦਾ 5000
ਯਾਰ ਕਿਵੇਂ ਜੇ ਰੱਖੀ ਯਾਰ ਭੈਣ ਇਹਨਾਂ ਦੇ ਵਿਆਹ ਉਹੀ ਟਾਈਮ 'ਚ ਹੋਏ ਹੋਏ ਨੇ ਨਾ
ਹੋਰ
ਹਾਂ
ਨਾ ਬਈ ਐ ਯਾਰ 2014 ਚ ਹੋਏ ਨੇ ਇੰਨੇ ਪੁਰਾਣੇ ਨਹੀਂ ਹੈਗੇ
ਨਾ ਨਾ ਉਹ ਤਾਂ ਤੇ ਆ ਹੁਣ ਵਾਲੇ ਨੇ ਉਹਦਾ ਉਹ
ਰਾਣਾ ਸਕਾਰਪੀਓ ਲੈ ਕੇ ਗਿਆ ਸੀ
ਹੈ ਮੇਰੇ ਬਰਨਾ
ਬਾਈ ਰਾਣੇ ਦੀ ਰਾਣੇ ਦੀ ਐਲਬਮ ਵਿੱਚ ਬਾਲਾ ਕੱਬਾ ਸੀਨ ਦੇਖਿਆ ਸੀ ਐਲਬਮ ਦੇਖਣ ਲੱਗ ਗਏ ਰਾਣੇ ਦੀ ਜਿੱਥੇ ਰੀਬਨ ਕਟਾਉਂਦੇ ਹੁੰਦੇ ਨੇ ਰਾਣੇ ਦੀ ਐਲਬਮ ਕਿਸੇ ਹੋਰ ਦੀ ਵਿਆਹ ਦੀ ਫੋਟੋ ਲਾ ਰਹੀ ਆ ਪ੍ਰਾਹੁਣਾ ਕੋਈ ਹੋਰ ਸੌ ਲੱਗੇ ਆ ਗਲਤ ਲਾਈ ਹੋਈ ਆ
ਹੂੰ ਸਾਲੀ ਇਹ ਤਾਂ ਗਲਤ ਲੱਗ ਗਈ ਓਏ ਇਹਨਾਂ ਦੇ ਪਤਾ ਇਹਨਾਂ ਦੇ ਪਤਾ ਕੀ ਚੱਕਰ ਆ ਮੈਂ ਨਹੀਂ ਪਤਾ ਬ- ਉੱਥੇ ਹੁੰਦਾ ਹਰਿਆਣੇ ਦੇ ਇੱਕ ਇੱਕ ਥਾਂ ਮੈਂ ਦੋ ਬਰਾਤਾਂ ਬਿਠਾਈਆਂ ਹੋਈਆਂ ਹੋਣ ਐ ਨਹੀਂ ਪਤਾ ਦੂਜੇ ਦੀ ਦੂਜੇ ਦੀ ਕਨਵਰਟ ਕਰਤੀ ਹੋਵੇ ਉਹ ਇੱਧਰ ਖੜਾ ਬਾਰੀ ਚ
ਨਾ ਉਹ ਸੀ ਉਹ ਯਾਰ ਉਹ ਇਹਨਾਂ ਉਹ ਖਿੱਚਣੀ ਭੁੱਲ ਗਏ ਯਾਰ ਫੋਟੋ ਫੋਟੋ ਖਿੱਚਣੀ ਭੁੱਲ ਗਏ
ਬਾਰੀ ਤੋਂ ਖੜਾ ਇੱਧਰ
ਹੁਣ ਕੱਟਦੀ ਦੀ ਇਹਦੀ ਤੇਰੀ
ਕਿਹਦੀ ਗੱਲ ਚੱਲ ਰਹੀ ਹੈ
ਤੇਰੀ
ਆ ਜਾਓ ਭਾਈ ਬੁਲਾਓ ਬੇਬੇ ਤੇਰੇ ਐਲਬਮ ਦੇ ਵਿੱਚ ਤੇਰੀ ਜਗ੍ਹਾ ਤੇ ਰੀਬਨ ਕੱਟਣ ਵਾਲੇ ਤੇ ਹੋਰ ਪ੍ਰਾਹੁਣੇ ਦੀ ਫੋਟੋ ਰਹੀ
ਹਾਂ ਹਾਂ ਹੋਰ ਦੀ ਲਾ ਗਿਆ ਫੋਟੋ ਇੱਕ ਦੀ।
ਇਹ ਕਿਆ ਇਹ ਕੀ ਚੱਕਰ ਹੈ?
ਭੁੱਲ ਗਿਆ ਉਹ ਸੈੱਟ ਹੋਇਆ ਹੋਣਾ ਕਿਤੇ ਮੈਂ- ਜਦੋਂ ਮੇਰਾ ਵਿਆਹ ਦੀ ਲਾ ਲਓ, ਮੇਰਾ ਐਲਬਮ ਹੈ, ਉਹਦੇ ਵਿੱਚ ਕਿਸੇ ਹੋਰ ਦੀ ਫੋਟੋ ਲਾ ਰਹੀ ਹੈ ਤੇਰੇ ਯਾਰ ਦੀ।
ਅੱਛਾ।
ਉਹ ਛੰਨਾ ਉਹਦਾ ਮੁੰਡਾ, ਉਹ ਵੀ ਮੇਰਾ ਮਿੱਤਰ ਹੈ, ਉਹਦੇ ਵਿਆਹ ਦੀ ਫੋਟੋ ਲਾਤੀ ਰੀਵਣ ਤੇ।
ਕਿਉਂ?
ਭੁੱਲ ਗਿਆ, ਉਹਨਾਂ ਨਿਕਲਦੀ ਦੂਜੀ ਉਹ ਉਹ ਯਾਰ ਜਦੋਂ ਸਾਰਾ ਕੁਝ ਸਾਲੀਆਂ ਵੀ ਉਹਦੀਆਂ, ਉਹ ਪ੍ਰਾਹੁਣਾ ਵੀ ਉਹੀ ਬਣਾ ਰੱਖਿਆ ਮੇਰੇ ਵਾਲੇ
ਬਹੂ ਤੇਰੀ ਹੈ। ਅੱਛਾ ਸਾਰਾ ਕੁਝ ਉਹੀ ਹੈ। ਠੀਕ ਹੈ, ਠੀਕ ਹੈ ਠੀਕ ਹੈ
ਸੀਟ ਅੱਗੇ ਕਿਵੇਂ ਜਾਂਦੀ ਹੈ ਇਹਦੀ?
ਆਹ ਥੱਲੋਂ ਕਰ, ਆਹ ਥੱਲੋਂ, ਆਹ ਥੱਲੋਂ।
ਖੜ ਜਾ ਉਹ
ਗੇਰ ਪਾ ਦੇ ਦਾ।
ਕਰਦੇ ਆ
ਗੇਰ ਲਾ ਤਾਂ ਦਿੱਤਾ, ਇਹਦਾ ਔਖਾ ਹੋ ਰਿਹਾ ਗੇਰ ਲਾਉਂਦੀ ਹੋਇਆ। ਹੰਮ ਕਰਨ ਲੱਗਿਆ ਜੀ। ਤੂੰ ਹੀ ਹੈਗਾ ਅੱਜ?
ਹੈ ਨਾ, ਅ- ਅੱਜ ਅਸੀਂ ਉੱਥੇ ਸੀ ਤਿਆਰੀ ਤੇ ਅੱਜ ਸਾਰਾ ਸੀ ਤਿਆਰੀ ਸਾਰੀ ਅਸੀਂ ਕਰੀ ਹੈ।
ਠੀਕ ਹੈ।
ਕਿਉਂਕਿ ਅਸੀਂ ਅੱਜ ਜ਼ਿੰਮੇਵਾਰ ਬੰਦੇ ਸੀਗੇ ਸਾਰੇ। ਮੇਨ ਮੰਨ ਲਓ ਅੱਜ ਤਾਂ ਮੈਂ ਤਾਂ ਯਾਰ ਅੱਜ ਮੈਂ ਤਾਂ ਅੱਜ ਉਹ ਸੀਗਾ ਡਾਇਰੈਕਟਰ ਡਾਇਰੈਕਟਰ ਸੀ ਮੈਂ ਮੈਂ ਸਾਰੀ ਡਾਇਰੈਕਟ ਮੈਂ ਕਰੀ ਹੈ ਫਿਲਮ ਇਹ ਜਿਹੜੀ ਤੁਸੀਂ ਦੇਖੋਗੇ ਆ ਰਹੀ ਹੈ, ਹੁਣ ਨਵਾਂ ਐਪੀਸੋਡ ਆਊਗਾ, ਉਹ ਸਾਰੇ ਡਾਇਰੈਕਟ ਮੈਂ ਕਰੀ ਹੈ ਕਿਉਂਕਿ ਹੁਣ ਉਹ ਸਾਰਾ ਕੁਝ ਤੈਨੂੰ ਪਤਾ ਮੈਂ ਜ਼ਿੰਮੇਵਾਰ ਜਾਂ ਬੰਦਾ, ਮੈਂ ਹੁਣ ਦੱਸਦਾ ਵੀ ਐਂ ਕਰ ਲਓ।
ਠੀਕ ਹੈ, ਠੀਕ ਹੈ ਠੀਕ ਹੈ ਠੀਕ ਹੈ
ਇਹ ਹਾਲੇ ਇਹਨਾਂ ਨੂੰ ਇਹ ਕਈ ਵਾਰ ਪਤਾ ਨਹੀਂ ਲੱਗਦਾ। ਮੈਂ ਤਾਂ ਹੁਣ ਮੇਰੇ ਤਾਂ ਹਾਲੇ ਕੱਢ ਕੇ ਕਹਦੇ ਵੀ ਹਾਲੀਵੁੱਡ ਵਾਲੇ ਕਹਿੰਦੇ ਵੀ ਤੂੰ ਸਾਡੀ ਫਿਲਮ ਬਣਾ ਜਾ।
ਹਮ,
ਮੈਂ ਯਾਰ ਮੇਰੇ ਕੋਲੇ ਟਾਈਮ ਨਹੀਂ ਨਹੀਂ ਮੈਂ ਆ ਜਾਂਦਾ, ਸਾਡੀ ਮੈਸ ਨਹੀਂ ਮਿਲਦੀ ਹੋਰ ਕਿਸੇ ਤੋਂ।
ਠੀਕ ਹੈ ਹੱਥ ਪਈ ਹੋਈ ਹੈ।
ਮੇਰੇ ਹੱਥ ਪਈ ਹੋਈ ਹੈ
ਆ ਦੇ
ਦੇਖੋ ਦੇਖੋ ਕੰਮ, ਦੇਖੋ ਕੰਮ।
ਦੇਖੋ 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 ਲੋਕਾਂ ਦੇ ਤਮਾਸ਼ੇ ਲੋਕਾਂ ਦੇ ਤਮਾਸ਼ੇ ਆ ਇਹਨੂੰ ਚਾਅ ਚੜ ਰਿਹਾ ਹੈ।
ਦੇਖੋ ਕੰਮ ਦੇਖੋ ਕੰਮ ਦੇਖੋ ਦੇਖੋ ਕੰਮ
ਚਾਅ ਚੜ ਰਿਹਾ ਇਹਨੂੰ। ਚਾਅ ਚਾਅ ਆ ਆ ਤਾਂ ਦੇਖ ਲੈ ਮੋਰ ਬਣੀ ਖੜਾ ਹੈ।
ਉਹ ਬੇਬੇ ਦਾ ਬਲ ਕਰੀ ਐਂ 15 ਬਲ ਖਾਂਦਾ ਵਿਚਾਰਾ।
ਮੋਰ ਬਣੀ ਖੜਾ ਹੈ। ਲਓ ਜੀ, ਮਿਹਨਤਾਂ ਬਹੁਤ ਕਰਨੀਆਂ ਪੈਂਦੀਆਂ ਨੇ ਬਈ, ਦੇਖੋ।
ਓਏ ਆ ਨਾ ਤੋੜਦੀ।
ਉਹ ਤੂੰ ਇਹਨੂੰ ਤ-
ਓਏ ਗਲ ਪੈ ਜੂ ਬੇਜਾ
ਕੀ ਹੋ ਰਿਹਾ ਤੇਰੇ ਉਹ ਮੋਰ ਜਿਹਾ?
ਬੈਠ ਜੂਗੀ ਇਹ।